ਅਭੀ ਸੈਂਟਰ ਤੇ ਗੱਲ ਕਰ ਚੱਕਿਆ ਬਸ ਦੇਵੀਸ਼ ਨਾਲ ਇੱਧਰ ਲਈ ਕਿਉਂ ਪੰਜਾਬ ਪਿਛੋਕ ਹਮ ਸਮਝ ਤੂੰ ਮਾੜਾ ਆਉਂਦਾ ਹੈ ਤਾਂ ਦੀ ਉਪਰ ਉਤਰੀ ਕੇ ਨਾਲ ਤੁਮ ਜੀ ਕਰੇ ਅੰਤਰਕਾਰਨ ਐਂਟਰੀ ਹੈ ਕਿਉਂਕਿ ਇਹ बिकॉज दी ਕੋਰਟ ਪ੍ਰोसीडिंग्स ਹੀ ਮੰਨੀਆਂ ਜਾਂਦੀਆਂ ਨੇ ਜਦੋਂ ਇਹ ਕੋਰਟ ਦਾ ਬੇलीफ ਮੌਕੇ ਤੇ ਹੁੰਦਾ ਹੈ ਸੋ ਕੋਰਟ ਪ੍ਰोसीडिंग ਵੈਸੇ ਜਾਣਕਾਰੀ ਪ੍ਰੈਸ ਰੂਮ ਤੋਂ ਦੇ ਦੇਵਾਂਗੇ ਇੱਕ ਸਾਢੇ ਕੋ ਲਈ ਹਾਈ ਕੋਰਟ ਦੇ ਆਰਡਰ ਸੀਗੇ ਜੋ ਸਾਡੀ ਲੋਕਲ ਕੋਰਟ ਐ ਮਾਨਯੋਗ ਮੈਂਡਮਸ ਦੇਸ਼ ਦੀ ਪੰਜਾਬ ਔਰ ਐਸਐਸਪੀ ਕਬੂਥਲਾ ਸ਼੍ਰੀਮਤੀ ਵੱਤਸਲਾ ਗੁਪਤਾ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਇੱਕ ਡਿਸਟ੍ਰਿਕਟ ਕਬੂਥਲਾ ਵੱਲੋਂ ਇੱਕ ਮੁਹਿੰਮ ਚੱਲੀ ਗਈ ਹੈ ਉਹਦੀ ਲੜੀ ਵਿੱਚ ਹੀ ਜਿਹੜਾ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਇੱਕ ਰਵੀ ਨਾਮਕ ਵਿਅਕਤੀ ਜਿਹੜਾ ਜਿੱਪਾਲਪੁਰ ਦਾ ਰਹਿਣ ਵਾਲਾ ਹੈ ਉਹ ਜ਼ਖਮੀ ਹਾਲਤ ਵਿੱਚ ਸਿਵਲ ਹਸਪੀਟਲ ਪਹੁੰਚ ਗਿਆ ਇਮੀਡੀਏਟਲੀ ਕਿਉਂਕਿ ਇਹ ਫਾਇਰਿੰਗ ਇਨਸੀਡੈਂਟ ਰਿਪੋਰਟ ਕੀਤਾ ਗਿਆ ਸੀਗਾ ਮੇਰੇ ਵੱਲੋਂ ਡੀਐਸਪੀ ਫਗਵਾੜਾ ਐਸਐਚਓ ਰਾਵਲਪਿੰਡੀ ਔਰ ਸਾਡੀ ਸੀਏਏ ਟੀਮਾਂ ਇਮੀਡੀਏਟਲੀ ਉੱਥੇ ਪਹੁੰਚੀਆਂ ਇਸ ਜ਼ਖਮੀ ਵਿਅਕਤੀ ਦੇ ਸੀ ਪੁੱਛ ਪੜਤਾਲ ਕੀਤੀ ਤੇ ਸਾਨੂੰ ਥੋੜਾ ਮਾਮਲਾ ਛੱਕੀ ਦਾ ਪਿਆ ਇਨ ਬਿਟਵੀਨ ਇਹਦੇ ਚ ਹਿਊਮਨ ਤੇ ਟੈਕਨੀਕਲ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਸੀ ਟੀਮਾਂ ਬੱਕੇ ਮੁਖੀਆਂ ਅਡਿਊਟ ਕਰ ਦਿੱਤੀਆਂ ਗਈਆਂ ਤੇ ਸਾਨੂੰ ਇੱਕ ਮੁਕਬਰ ਤੋਂ ਬਹੁਤ ਹੀ ਕ੍ਰੈਡੀਬਲ ਇਨਪੁਟ ਮਿਲੇ ਕਿ ਇਹ ਜਿਹੜਾ ਗੋਲੀ ਲੱਗੀ ਹੈ ਇਹ ਅਸਲ ਦੇ ਵਿੱਚ ਇਸ ਡੈਕਟਰੀ ਆਪਣੇ ਹੀ ਇੱਕ ਇਲੀਗਲ ਵੈਪਨ ਦੀ ਪੋゼਸ਼ਨ ਚ ਹੈ ਜਿਹਦੇ ਆਪਦੇ ਹੀ ਗੋਲੀ ਲੱਗੀ ਆਪਦੇ ਰਕਤ ਨੂੰ ਇਸ ਬੰਦੇ ਨੂੰ ਡਿਸਚਾਰਜ ਕਰਵਾਇਆ ਗਿਆ ਮਿਤੀ 28 ਨੂੰ ਔਰ ਇੱਕ ਪਰਚਾ ਜਿਸਟਰ ਕੀਤਾ ਗਿਆ 43/24 ਅੰਡਰ ਸੈਕਸ਼ਨ 25 ਜਨਜ਼ਨ ਆਟ ਆਰਮਜ਼ ਐਕਟ ਇਹ ਵੀ ਡਿਸਚਾਰਜ ਕਰਨ ਤੋਂ ਪਹਿਲਾਂ ਤਿਸ ਦੀ ਅਰੈਸਟ ਪਾਈ ਗਈ ਔਰ ਇਤਨਾਲ ਜਿਹੜਾ ਸਰਕੂਲਰ ਟੈਕਨੀਕਲ ਦੀ ਹਿਊਮਨ ਇੰਟੈਲੀਜੈਂਸ ਇਨਵੈਸਟੀਗੇਸ਼ਨ ਦੇ ਵਿਸ਼ੇ ਵਿੱਚ ਸਾਹਮਣੇ ਆਈ ਸੀ ਉਹ ਤੋਂ ਕੁਝ ਕੁ ਕੀਤੀ ਤਾਂ ਇਹਨੇ ਮੰਨਿਆ ਕਿ ਮੇਰਾ ਹੀ ਜਿਹੜਾ ਇੱਕ ਐਕਸੈਪਲ ਹੈ ਉਹ ਮੈਂ ਜਦੋਂ ਇਨਸਟੈਂਟ ਹੋਇਆ ਮੇਰੇ ਆਪਣੇ ਕੋਲੋਂ ਹੀ ਲੱਗਿਆ ਔਰ ਇਹ ਇਲਲੀਗਲ ਵੈਪਨ ਹੈ ਤੇ ਇਹ ਮੈਂ ਕਿਤੇ ਝਾੜੀਆਂ ਦੇ ਵਿੱਚ ਫਗਵਾੜੇ ਤੋਂ ਪਲਾਹੀ ਰੋਡ ਦੇ ਉੱਪਰ ਝਾੜੀਆਂ ਚ ਲੁਕੋਇਆ ਹੋਇਆ ਇਹ ਵੀ ਹੀ ਨਿਸ਼ਾਨਦੇਹੀ ਦੇ ਉੱਪਰ ਇਹਦੇ ਤੋਂ ਰਿਕਵਰੀ ਕਰਵਾਈ ਜੀ ਤੇ ਇੱਕ ਦੇਸੀ ਕਟਾ ਔਰ 9 ਰੋਨ 315 ਬੋਲਟ ਰਿਕਵਰ ਕਰਾਈ ਗਏ ਜਿਵੇਂ ਕੀ ਨਾਮ ਹੈ ਇਸ ਵਿਅਕਤੀ ਦਾ ਜਿਹਨੂੰ ਗ੍ਰਿਫਟ ਰਵੀ ਪੁੱਤਰ ਹੰਸਰਾਜ ਵਾਸੀ ਜਗਪਾਲਪੁਰ थाना 라ਵਲਪਿੰਡੀ ਔਰ ਇਹਦੇ ਦੇ ਇਸ ਤੋਂ ਪਹਿਲਾਂ ਵੀ ਇੱਕ ਪ੍ਰਾਧਿਕ ਮਸਲਾ ਮਾਮਲਾ ਹੈਗਾ 8/21 ਐਫ ਆਈ ਆਰ ਜਿਸਟੇਡ ਹੈ ਜੀ ਅੰਡਰ ਸੈਕਸ਼ਨ 303 344 ਆਈਪੀਸੀ 라ਵਲਪਿੰਡੀ ਜਿਹੜਾ ਵਿਅਕਤੀ ਇਹਦੇ ਇੱਕ ਨਾਲ ਸੀਗਾ ਉਹ ਤੇ ਵੀ ਤੋਂ ਪਾਉਣ ਦਾ ਸੀ ਇਹਦੇ ਨਾਲ ਇੱਕ ਲੜਕਾ ਪ੍ਰਭਜੋਤ ਸਿੰਘ ਸੀ ਜਿਹੜਾ ਪਾਲਪੁਰ ਦਾ ਯੋਗੀ ਰਹਿਣ ਵਾਲਾ ਇਹ ਦੋਸਤ ਨਹੀਂ ਪਰ ਉਹਦਾ ਨਾਂ ਤਾਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਫਿਲਹਾਲ ਦੀ ਤਫਤੀਸ਼ ਦੇ ਵਿੱਚ ਉਹਦਾ ਇਸ ਦੇ ਨਾਲ ਕੋਈ ਵੀ ਕ੍ਰਿਮੀਨਲ ਸਬੰਧ ਨਹੀਂ ਪਾਇਆ ਗਿਆ ਪਰ ਫਿਰ ਵੀ ਕਿਉਂਕਿ ਦੋ ਦਿਨ ਦਾ ਸਾਨੂੰ ਰਿਮਾਂਡ ਮਿਲ ਗਿਆ ਇਹਦੇ ਤੋਂ ਕਿੱਥੋਂ ਇਹ ਵੈਪਨ ਲੈ ਕੇ ਆਇਆ ਇਸ ਦੇ ਸਾਥੀ ਦਾ ਕੀ ਕੋਈ ਰੋਲ ਸੀ ਕਿ ਨਹੀਂ ਉਹ ਸਾਰੇ ਪੁੱਛਗਿੱਛ ਕਰਤਾ ਮੈਂ ਮੈਨੂੰ ਕੋਈ ਮੰਨਿਆ ਵੀ ਇਸ ਤੋਂ ਪਹਿਲਾਂ ਕੋਈ ਲੁੱਟਖੋ ਦਾ ਮਾਮਲਾ ਕੋਈ ਤਾਂ ਇਹ ਹੁਣ ਦੌਰਾਨੇ ਰਿਮਾਂਡ ਇਹ ਸਾਰੀ ਇਸ ਚੀਜ਼ ਦੀ ਤਫਤੀਸ਼ ਕੀਤੀ ਜਾਏ ਤਰਾਂਡ ਕਿੰਨੇ ਬਰਾਮ ਤਮੜ ਤੇ ਗੋਲੀ ਲੱਗੀ ਕਿਦਾਂ ਹੈ ਇਹ ਹਜੇ ਤੱਕ ਜੋ ਇਹ ਗੈਰੇਜੀ ਅਚਾਨਕ ਇਹਦੇ ਕੋਲੇ ਹੈਂਡਲ ਕਰਦੇ ਹੋਏ ਮਿਸ ਫਾਇਰ ਹੋਇਆ ਇਹ ਯਾ ਤਾਂ ਇਹਨੂੰ ਟ੍ਰਾਈ ਕਰ ਰਹੇ ਹਨ ਪਰ ਕਿਉਂਕਿ ਹਜੇ ਇਹਦੀ ਕੰਡੀਸ਼ਨ ਥੋੜੀ ਹੁਣੇ ਡਿਸਚਾਰਜ ਹੋਇਆ ਰਾਤ ਨੂੰ ਇਹਦੀ ਡਿਸਚਾਰਜ ਹੋਇਆ ਸੋ ਜਿੰਨੀ ਪੁੱਛੀ ਚਾਹੀ ਇਹਨੂੰ ਅਸੀਂ ਦੁਰਾਨੀ ਰਿਮਾਂਡ ਕਰਾਂਗੇ ਕਿਉਂਕਿ ਇਹਨਾਂ ਨੂੰ ਕਿਨੇ ਸੀ ਲੈ ਕੇ ਗਏ ਜਦੋਂ ਸਾਡਾ ਪੇਸ਼ਟੇ ਚਾਹੀਏ ਨਹੀਂ ਵਾਪਸ ਨਹੀਂ ਵਾਪਸ ਨੇ ਨੇ ਵਾੜਾ ਕੁਲਾਹੀ ਰੋਡ ਤੇ ਜਿੰਨੇ ਮੈਨੂੰ ਮਨਿਆ ਵੇਪਨ ਜਿਹੜਾ ਲੈ ਕੇ ਕਿੱਥੋਂ ਆਇਆ ਸੀ ਸਮਝਿਆ ਕੁਝ ਫਿਲਹਾਲ ਇਹ ਕਹਿੰਦਾ ਜੀ ਮੈਂ 2 ਸਾਲ ਪਹਿਲਾਂ ਇਦੋਂ ਮੌਆ ਹੈਗਾ ਪਰ ਡਿਟੇਲ ਦੇ ਜਿਹੜੀ ਕੁਛ ਬਤਾਲ ਹੈ ਰਿਮਾਂਡ ਦੇ ਵਿੱਚ ਸੀ ਨੇ ਦੋ ਸਾਲ ਤੋਂ ਕਿੱਥੇ ਰੱਖਿਆ ਸੀ ਇਹਨੀਆਂ ਜੀ ਇਹਦੇ ਆਪਰੇਸ਼ਨ ਸੀਗੇ ਇਹਦੀਆਂ ਡਿਟੇਲ ਜਿਹੜੀ ਹੈਗੀ ਇਨਵੈਸਟੀਗੇਸ਼ਨ ਅਸੀਂ ਰਿਮਾਂਡ ਦੇ ਦੌਰਾਨ ਦੋ ਦਿਨ ਦਾ ਰਿਮਾਂਡ ਜੀ ਸੀ ਸਾਹਿਬ ਮੈਡਮ ਗੋਰੀ ਜੀ ਨਾਲ ਤੁਹਾਡੇ ਰਵਾਤਾ ਦਾ ਕੱਟਾ ਸਵੇਰੇ ਉੱਥੇ ਡੁੱਟ ਗਿਆ ਸੀ ਜੜੀਆਂ ਦਾ ਹਾਂਜੀ ਹਾਂਜੀ ਇਹ ਡਾਰ ਗਿਆ ਬਿਕੋਜ਼ ਇਮੀਡੀਏਟ ਜੀਵਨ ਨਾਲ ਦਾ ਸਾਥੀ ਵੀ ਸੀਗਾ ਇਹਨੂੰ ਇਮੀਡੀਏਟ ਮੈਡੀਕਲ ਹੈਲਪ ਦੀ ਲੋੜ ਸੀ ਸੋ ਇਹਨੂੰ ਇਹ ਸਿਵਲ ਹਸਪੀਟਲ ਲੈ ਗਏ ਤੇ ਫਿਰ ਸਾਡੀਆਂ ਮੁੱਖੇ ਤੇ ਟੀਮਾਂ ਪਹੁੰਚੀਆਂ ਉੱਤੋਂ ਕੁਝ ਜਿਛੂ